Thank you. ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ, ਨਮਸਕਾਰ। ਮੈਂ ਵਿਸ਼ਵ ਪੰਜਾਬੀ ਕਾਨਫਰੰਸ ਦਾ thank you ਕਰਨਾ ਚਾਹੁੰਦਾ ਹਾਂ। ਤੁਸੀਂ ਹਮੇਸ਼ਾ ਇੱਦਾਂ ਵਧੀਆ ਜਿਹੜੇ ਸਾਡੇ ਕਾਨਫਰੰਸਸ ਆ, ਆਰਗੇਨਾਈਜ਼ ਕਰਦੇ ਆ। ਮੇਰਾ ਵੀ ਜਨਮ ਇੱਥੇ ਹੀ ਹੋਇਆ ਆ, ਕੈਨੇਡਾ ਦੀ ਧਰਤੀ ਤੇ, ਕੈਂਬਰਿਜ ਇੱਕ ਛੋਟਾ ਜਿਹਾ ਸ਼ਹਿਰ ਸੀਗਾ। ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਇੱਥੇ ਮਹਿਮਾਨ ਪਹੁੰਚੇ ਆ, ਜਿਹੜੇ ਖਾਸ ਕਰਕੇ ਬੱਲ ਸਾਹਿਬ ਜਿੱਦਾਂ ਬੋਲ ਕੇ ਗਏ, ਮੈਂ ਇਹਨਾਂ ਦਾ thank you ਕਰਨਾ ਚਾਹੁੰਦਾ ਕਰਕੇ ਇਹਨਾਂ ਦੀ ਜਨਰੇਸ਼ਨ ਨੇ ਜਿਹੜਾ ਰਸਤਾ ਆ ਸਾਡੇ ਵਾਸਤੇ ਵੀ ਖੋਲ੍ਹਿਆ ਆ। ਤੇ ਆਪਾਂ ਉਮੀਦ ਕਰਦੇ ਆ ਜਿਹੜੀ ਸਾਡੀ ਨੈਕਸਟ ਜਨਰੇਸ਼ਨ ਆ, ਆਪਾਂ ਉਹਨਾਂ ਲਈ ਵੀ ਹੋਰ ਸੌਖਾ ਬਣਾਓਗੇ, ਭਾਵੇਂ ਪੋਲਿਟਿਕਸ ਦੇ ਵਿੱਚ ਉਹ ਚਾਹੁਣ ਆਉਣ ਨੂੰ, ਭਾਵੇਂ ਐਕੈਡਮੀਆ ਦੇ ਵਿੱਚ ਚਾਹੁਣ ਆਉਣ ਨੂੰ। ਸਾਡਾ ਫਰਜ਼ ਬਣਦਾ ਕਿ ਆਪਾਂ ਨੈਕਸਟ ਜਨਰੇਸ਼ਨ ਨੂੰ ਵੀ ਸਪੋਰਟ ਕਰੀਏ, ਪਰ ਜਿਹੜੇ ਜਨਰੇਸ਼ਨ ਨੇ ਸਾਡੇ ਲਈ ਰਾਹ ਖੋਲ੍ਹਿਆ, we thank you, we ਸਲਾਮ you, thank you for everything. ਉਸ ਤੋਂ ਇਲਾਵਾ ਇਹ ਜਿਹੜੇ ਪਵਨ ਸੁਸਾਇਟੀਜ਼ ਆ, ਇਹ ਵਿਸ਼ਵ ਪੰਜਾਬੀ ਕਾਨਫਰੰਸ ਜਿਹੜੇ ਹੁੰਦੇ ਆ, ਇਹ ਬਹੁਤ ਇੰਪੋਰਟੈਂਟ ਆ, ਕਰਕੇ ਹੁਣ ਸਾਡੇ ਸਾਹਮਣੇ ਇੱਕ ਮਸਲਾ ਆ ਰਿਹਾ ਕਿ ਆਪਾਂ ਨੈਕਸਟ ਜਨਰੇਸ਼ਨ ਨੂੰ ਪੰਜਾਬੀਅਤ ਨਾਲ ਕਿੱਦਾਂ ਜੋੜਨਾ ਆ। ਐਂਡ ਇੱਦਾਂ ਦੇ ਡਿਸਕਸ਼ਨਸ ਰਾਹੀਂ ਇੱਦਾਂ ਸਾਨੂੰ ਉਹਦਾ ਜਿਹੜਾ ਹੱਲ ਆ ਉਹ ਨਿਕਲਣਾ ਆ। ਸੋ ਮੈਂ thank you ਕਰਨਾ ਚਾਹੁੰਦਾ ਕਿ ਤੁਸੀਂ ਹਮਦਰਦੀ ਭਰਦੇ ਆ, ਤੁਸੀਂ ਦੁੱਖ ਰੱਖਦੇ ਆ ਸਾਡੇ ਪੰਜਾਬੀ ਕਲਚਰ ਦਾ, ਸੱਭਿਆਚਾਰ ਦਾ, ਵਿਰਸਾ ਦਾ, ਬੋਲੀ ਦਾ। ਐਂਡ ਆਪਾਂ ਇੱਦਾਂ ਹੀ ਇਕੱਠੇ ਇਹਦਾ ਹੱਲ ਕਰਨਾ ਆ, ਇਹਦੇ ਤੇ ਵਰਕ ਕਰਨਾ ਆ। ਸੋ ਇਸ ਲਈ ਮੈਂ ਡਾਕਟਰ ਦਲਬੀਰ ਸਿੰਘ ਕਥੂਰੀਆ the we thank you ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਹ ਵਧੀਆ ਆਰਗੇਨਾਈਜ਼ ਕੀਤਾ ਆ, and will always be here from the city of Brampton, ਇਹ ਪੰਜਾਬੀ ਕਮਿਊਨਿਟੀ ਨੂੰ ਸਪੋਰਟ ਕਰਨ ਲਈ। Thank you so much.